ਗੱਡੀਆਂ ਦਾ ਮੇਲਾ ਲੱਗਿਆ ਪਿਆ ਮਿੱਤਰੋ, ਮੇਲਾ ਗੱਡੀਆਂ ਦਾ। ਅੱਜ ਗੱਡੀਆਂ ਛੋਟੀਆਂ ਵੀ ਨੇ, ਅੱਜ ਗੱਡੀਆਂ ਵੱਡੀਆਂ ਵੀ ਨੇ। ਸਭ ਤੋਂ ਪਹਿਲਾਂ ਆਹ ਗੱਡੀ ਦੀ ਗੱਲ ਕਰਦੇ ਆ। ਅਠਾਰਾਂ ਮਾਡਲ ਡੀਜ਼ਲ ਦੀ ਟਿਆਗੋ ਗੱਡੀ ਆ ਟਾਟਾ ਦੀ, ਫਸਟ ਓਨਰ ਹੈ, ਪੰਜਾਬ ਦਾ ਨੰਬਰ ਹੈ ਤੇ ਇਹ ਗੱਡੀ ਨਾ ਸੱਤਰ ਪਝੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਹੈ। ਧਰਮੇ ਅਲਾਏ ਗੱਡੀ ਤੇ ਚੈੱਕ ਕਰਵਾ ਦੇ, ਪੂਰੇ ਘੈਂਟ ਨੇ। ਤੇ ਗੱਲ ਮਿੱਤਰੋ ਟਾਇਰਾਂ ਦੀ ਆ ਜਾਂਦੀ ਹੈ, ਚਾਰੇ ਟਾਇਰ ਭਾਜੀ ਕਹਿੰਦਾ ਆਪਾਂ ਜਮਾਂ ਹੀ ਨਵੇਂ ਪਵਾ ਕੇ ਦੇਣੇ ਆ। ਤੇ ਇਹ ਗੱਡੀ ਅਠਾਰਾਂ ਮਾਡਲ ਹੈ, ਬਣੂਗੀ ਤਿੰਨ ਲੱਖ ਤੇ ਪੰਜਾਹ ਹਜ਼ਾਰ ਦੀ। ਤੇ ਜਿਹੜੀ ਆਹ ਖੜੀ ਆ, ਆਹ ਗੱਡੀ ਵਿਕ ਗਈ ਫਾਰਚੂਨਰ। ਜਿਹੜੀ ਆਹ ਖੜੀ ਆ ਕਰੋਲਾ, ਇਹ ਹੈਗੀ ਆ ਦੋ ਹਜ਼ਾਰ ਵੀਹ ਮਾਡਲ, ਇਹ ਵੀਹ ਮਾਡਲ ਹੈ ਮਿੱਤਰੋ, ਇਹ ਪੈਟਰੋਲ ਦੀ ਗੱਡੀ ਹੈ, ਹਾਈਬ੍ਰਿਡ ਗੱਡੀ ਹੈ। ਉਹ ਤੋਂ ਬਾਅਦ ਜਿਹੜੀ ਇੱਧਰਲੇ ਪਾਸੇ ਆ ਖੜੀ ਹੈ ਨਾ ਧਰਮੇ, ਆ ਜਹਾਜ਼ ਵਰਗੀ ਗੱਡੀ ਦੇਖੀ, ਐਨਡੈਵਰ ਗੱਡੀ ਹੈ, ਇਹ ਦੋ ਹਜ਼ਾਰ ਦਸ ਮਾਡਲ ਹੈ। ਚਾਰੇ ਟਾਇਰ ਗੱਡੀ ਦੇ ਜਮਾਂ ਹੀ ਨਵੇਂ, ਜਮਾਂ ਨਵੇਂ ਨੇ। ਤੀਹ ਤੱਕ ਇਹ ਗੱਡੀ ਪਾਸ ਹੈ। ਜੇ ਕਿਸੇ ਸੱਜਣ ਨੇ ਖਰੀਦਣੀ ਆ, ਭਾਜੀ ਨਾਲ ਤਾਂ ਵੀ ਸੰਪਰਕ ਕਰ ਸਕਦਾ। ਜਿਹੜੀ ਆਹ ਇਨੋਵਾ ਗੱਡੀ ਖੜੀ ਹੈ, ਇਹ ਹੈਗੀ ਹੈ ਦੋ ਹਜ਼ਾਰ ਤੇਰਾਂ ਮਾਡਲ, ਤੇਰਾਂ ਮਾਡਲ ਗੱਡੀ ਹੈ। ਇਹ ਗੱਡੀ ਦੀ ਤੇਰਾਂ ਬਟੇ ਚੌਦਾਂ ਮਾਡਲ ਗੱਡੀ ਹੈ। ਅਲਾਏ ਗੱਡੀ ਨੂੰ ਘੈਂਟ ਲੱਗੇ ਹੋਏ ਨੇ ਤੇ ਇਹ ਗੱਡੀ ਬਣੂ ਚਾਰ ਲੱਖ ਤੇ ਪੈਂਤੀ ਹਜ਼ਾਰ ਦੀ। ਇਧਰਲੇ ਪਾਸੇ ਇਨੋਵਾ ਕ੍ਰਿਸਟਾ ਗੱਡੀ ਵੀ ਖੜੀ ਹੈ ਧਰਮੇ, ਇਧਰਲੇ ਪਾਸੇ ਖੜੀ ਐਕਸ ਯੂ ਵੀ ਪੰਜ ਸੌ ਗੱਡੀ ਤੇ ਇਹਦੇ ਵੀ ਜਮਾਂ ਨਵੇਂ ਟਾਇਰ ਨੇ, ਜਮਾਂ ਨਵੇਂ ਕੰਡੀਸ਼ਨ ਦੀ ਗੱਡੀ, ਇਹ ਵੀ ਬੜੀ ਘੈਂਟ ਹੈ। ਕੱਲੀ ਕੱਲੀ ਸੀਟ ਤੇ ਗੱਡੀ ਦੇ ਇਹਦੇ ਵੀ ਸਕਰੀਨਾਂ ਲੱਗੀਆਂ ਹੋਈਆਂ ਨੇ। ਤੇ ਜਿਹੜੀ ਆਹ ਖੜੀ ਹੈ ਨਾ, ਇਹ ਖੜੀ ਹੈ ਸਫਾਰੀ ਮਿੱਤਰੋ, ਸਟੋਰਮ ਕਹਿੰਦੇ ਹੁੰਦੇ ਜਿਹਨੂੰ ਸਫਾਰੀ। ਇਹ ਗੱਡੀ ਚੌਦਾਂ ਮਾਡਲ ਹੈ, ਇਹ ਗੱਡੀ ਬਣੂ ਤੁਹਾਨੂੰ ਤਿੰਨ ਲੱਖ ਤੇ ਅੱਸੀ ਹਜ਼ਾਰ ਦੀ। ਗੱਡੀ ਨੂੰ ਇਹਨੂੰ ਵੀ ਜਮਾਂ ਨਵੇਂ ਟਾਇਰ ਨੇ। ਇਧਰਲੇ ਪਾਸੇ ਖੜੀ ਆ ਮਿੱਤਰੋ ਮਹਿੰਦੀ ਰੰਗੇ ਕਲਰ ਦੇ ਵਿੱਚ ਨਾ, ਜਿਹੜੀ ਹਰ ਇੱਕ ਅਜੀਜ਼ ਦੇ ਦਿਲ ਦੀ ਧੜਕਣ ਹੈ, ਯਾਨੀ ਕਿ ਥਾਰ ਗੱਡੀ। ਕੋਈ ਵੀ ਗੱਡੀ ਇਹਨਾਂ ਦੇ ਵਿੱਚੋਂ ਪਸੰਦ ਆਉਂਦੀ ਹੈ, ਫਟਾਫਟ ਸੰਪਰਕ ਕਰ ਲਓ। ਇਹ ਸਾਰੀਆਂ ਗੱਡੀਆਂ ਬੜੇ ਪਿੰਡ ਦੇ ਵਿੱਚ ਖੜੀਆਂ ਨੇ। ਇਹ ਬੜਾ ਪਿੰਡ ਨਾ ਫਿਲੌਰ ਦੇ ਬਿਲਕੁਲ ਲਾਗੇ ਪੈ ਜਾਂਦਾ, ਗੁਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ। ਇਸ ਟਾਈਮ ਆਪਾਂ ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਖੜੇ ਆ ਮਿੱਤਰੋ। ਨੰਬਰ ਆਪਾਂ ਸਕਰੀਨ ਤੇ ਪਾਤਾ, ਜਿਹੜੀ ਵੀ ਗੱਡੀ ਪਸੰਦ ਆਉਂਦੀ ਆ ਫੋਨ ਲਾ ਲਓ। ਕੱਲੀ ਕੱਲੀ ਗੱਡੀ ਦੇ ਉੱਪਰ ਲੋਨ ਵੀ ਕਰਵਾ ਦੇਣਗੇ, ਲੋਨ ਦੀ ਸੁਵਿਧਾ ਉਪਲਬਧ ਹੈ ਤੇ ਨੰਬਰ ਸਕਰੀਨ ਤੇ ਆ, ਰੇਟ ਬਿਲਕੁਲ ਹੀ ਜਾਇਜ਼ ਹੁੰਦੇ ਆ, ਕਰੋ ਸੰਪਰਕ।